ਦੱਸ ਦਈਏ ਕਿ ਤੀਹ ਤੀਹ ਹਜ਼ਾਰ ਦੀਆਂ ਕਾਰਾਂ ਜਿਹੜੀਆਂ ਗੁਰਦਾਸਪੁਰ ਦੀ ਇਸ ਵਰਕਸ਼ਾਪ 'ਚ ਮਿਲਦੀਆਂ ਨੇ। ਕੋਈ ਕਾਰ ਜਿਹੜੀ ਆ ਤੀਹ ਹਜ਼ਾਰ ਦੀ ਆ, ਕੋਈ ਪੰਜਾਹ ਹਜ਼ਾਰ ਦੀ ਆ, ਕੋਈ ਅੱਸੀ ਹਜ਼ਾਰ ਦੀ ਆ। ਜੇ ਇੰਨੀਆਂ ਸਸਤੀਆਂ ਕਾਰਾਂ ਜਦੋਂ ਮਿਲਦੀਆਂ ਤਾਂ ਫਿਰ ਮੋਟਰਸਾਈਕਲ, ਸਕੂਟਰ ਜਿਹੜੇ ਆ ਕਿਤੇ ਨਾ ਕਿਤੇ ਜਾ ਕੇ ਸਾਵਧਾਨੀ ਵੇਲੇ ਮੁਸ਼ਕਿਲ ਹੁੰਦਾ। ਤੇ ਕਿਉਂਕਿ ਜੇ ਕਾਰਾਂ ਹੀ ਮਿਲ ਜਾਣ ਤਾਂ ਸਕੂਟਰ ਲੈਣ ਦੀ ਕੀ ਲੋੜ ਏ, ਸਕੂਟਰੀਆਂ ਲੈਣ ਦੀ ਕੀ ਲੋੜ ਏ? ਜੇ ਗੱਲ ਕਰੀਏ ਤਾਂ ਇੱਥੇ ਆਹ ਤੁਸੀਂ ਵੇਖ ਸਕਦੇ ਹੋ ਕਿ ਅੰਦਰ ਕਾਰਾਂ ਖੜੀਆਂ ਨੇ। ਇਹ ਜ਼ਰੂਰੀ ਨਹੀਂ ਹੈ ਕਿ ਕੁਆੜ ਹੈ, ਕੁਝ ਦੇ ਉੱਤੇ ਤਰਪਾਲਾਂ ਵੀ ਦਿੱਤੀਆਂ ਹੋਈਆਂ ਨੇ, ਕੁਝ ਗੱਡੀਆਂ ਸਾਫ਼ ਵੀ ਨੇ। ਔਰ ਭਰਾਵਾਂ ਦੇ ਕੋਲ ਬਹੁਤ ਸਾਰੀਆਂ ਗੱਡੀਆਂ ਉਹ ਨੇ ਜਿਹੜੀਆਂ ਗੱਡੀਆਂ ਰੋਡ ਦੇ ਉੱਤੇ ਵੀ ਲਿਸ਼ਕਾ ਕੇ ਖਿਲਾਰੀਆਂ ਨੇ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਉਸ ਤਰਫ ਵੀ ਤਸਵੀਰਾਂ ਵਿਖਾਈਆਂ ਜਾਣ। ਉਹ ਕਾਰਾਂ ਸਾਹਮਣੇ ਲੱਗੀਆਂ ਵੇਖ ਸਕਦੇ ਹੋ, ਇਹ ਸਾਰੀਆਂ ਕਾਰਾਂ ਜਿਹੜੀਆਂ ਸੇਲ ਵਾਸਤੇ ਹੈ। ਔਰ ਤੀਹ ਤੀਹ ਹਜ਼ਾਰ ਤੱਕ ਜਦੋਂ ਕਾਰਾਂ ਮਿਲਦੀਆਂ ਹੋਣ ਤਾਂ ਫਿਰ ਕਿਉਂ ਨਾ ਇੱਥੋਂ ਆ ਕੇ ਕਾਰਾਂ ਵੇਖੀਆਂ ਜਾਣ। ਔਰ ਗੱਲ ਕਰੀਏ ਤਾਂ ਇੱਥੇ ਬਹੁਤ ਸਾਰੇ ਭਰਾ ਜਿਹੜੇ ਆ ਦੂਰ ਦੂਰ ਤੋਂ ਚੱਲ ਕੇ ਆਉਂਦੇ ਨੇ, ਜਿਹੜੇ ਇਸ ਜਗ੍ਹਾ ਤੋਂ ਕਾਰ ਖਰੀਦਦੇ ਆ। ਔਰ ਇਸ ਜਗ੍ਹਾ ਤੇ ਭਰਾ ਖੜੇ ਨੇ ਜਿਹੜੇ ਕਾਰਾਂ ਦਾ ਕੰਮ ਕਰਦੇ ਆ, ਜਿਹੜੇ ਸੇਲ ਪਰਚੇਜ ਕਰਦੇ ਆ। ਹਾਂਜੀ ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਰਾ ਜੀ, ਰੌਲਾ ਬੜਾ ਸੀਗਾ ਕਿ ਤੁਹਾਡੇ ਤੀਹ, ਚਾਲੀ, ਪੰਜਾਹ ਹਜ਼ਾਰ ਦੀ ਕਾਰ ਮਿਲ ਜਾਂਦੀ ਹੈ, ਕਿਉਂ ਇਦਾਂ ਹੀ ਹੈ?
ਇੱਦਾਂ ਹੀ ਭਾਜੀ, ਇੱਦਾਂ ਹੀ।
ਮਿਲ ਜਾਂਦੀ ਹੈ।
ਪੰਜਾਹ ਹਜ਼ਾਰ ਤੋਂ, ਤੀਹ ਹਜ਼ਾਰ ਤੋਂ ਸ਼ੁਰੂ ਆ, ਭਾਵੇਂ ਦਸ ਲੱਖ ਤੱਕ ਗੱਡੀ ਲੈ ਲਓ।
ਅੱਛਾ, ਹਰ ਤਰ੍ਹਾਂ ਦੀ ਕਾਰ ਤੁਸੀਂ ਦੇ ਦਿੰਦੇ ਹੋ?
ਹਰ ਤਰ੍ਹਾਂ ਦੀ ਕਾਰ।
ਤੇ ਕਾਗਜ਼ ਪੱਤਰ ਪੂਰੇ?
ਪੂਰੇ ਭਾਜੀ, ਪੂਰੇ।
ਕਿਸੇ ਤਰ੍ਹਾਂ ਦਾ ਕੋਈ ਡਾਕੂਮੈਂਟ ਵਿੱਚ ਛੇੜਛਾੜ ਕੁਛ ਨਹੀਂ?
ਭਾਜੀ ਉਹ ਕੁਛ ਨਹੀਂ ਹੈਗਾ, ਜੋ ਜਿਹੜੀ ਗੱਡੀ ਕੋਲ ਲਏਗਾ ਉਹਦੇ ਪੂਰੇ ਕਾਗਜ਼ ਮਿਲਣਗੇ।
ਪੂਰਾ ਚੈੱਕ ਕਰਕੇ ਸਾਰਾ ਕੁਝ?
ਇੱਕ ਇੱਕ ਕਾਗਜ਼ ਚੈੱਕ ਕਰਕੇ ਲਈਦਾ, ਇੱਕ ਇੱਕ ਕਾਗਜ਼ ਚੈੱਕ ਕਰਕੇ ਅੱਗੇ ਦੇਈਦਾ।
ਤੇ ਜਿਹੜੀ ਵਰਕਸ਼ਾਪ ਹੈ ਕਦੋਂ ਤੋਂ ਹੈ? ਤਾਂ ਹੁਣ ਹੀ ਅਸੀਂ ਵੇਖਿਆ ਥੋੜੇ ਸਮੇਂ ਤੋਂ ਹੀ ਇੱਥੇ।
ਭਾਜੀ ਇਹ ਵਰਕਸ਼ਾਪ ਹੈਗੀ ਆਪਣੇ ਤਿਬੜੀ ਰੋਡ ਤੇ, ਉੱਥੋਂ ਛੱਡ ਕੇ ਇੱਥੇ ਵਰਕਸ਼ਾਪ ਆਈ ਆ, ਦੋ ਤਿੰਨ ਸਾਲ ਹੋ ਗਏ ਇਸ ਗੱਲ ਨੂੰ।
ਇਹ ਭਰਾਵਾਂ ਨਾਲ ਗੱਲ ਕਰੀਏ ਜਿਨ੍ਹਾਂ ਨੇ ਵਰਕਸ਼ਾਪ ਦੇ ਵਿੱਚ ਲੰਬੇ ਸਮੇਂ ਤੋਂ ਪੀੜ ਲੰਘਾਇਆ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਇਹ ਜੋ ਤੁਸੀਂ ਕਾਰਾਂ ਜਿਹੜੀਆਂ ਰਿਪੇਅਰ ਕਰਦੇ ਹੋ, ਅੱਜ ਕੱਲ੍ਹ ਲੇਬਰ ਦੀ ਪਰੇਸ਼ਾਨੀ ਕਿੰਨੀ ਕੁ ਆਉਂਦੀ ਆ?
ਹਾਂਜੀ ਹਾਂਜੀ।
ਯੂਪੀ ਬਿਹਾਰ ਦੀ ਲੇਬਰ ਹੈ ਜਾਂ ਪੰਜਾਬੀ ਮੁੰਡੇ ਨੇ?
ਨਹੀਂ, ਪੰਜਾਬੀ ਆ ਆਪਣੇ ਕੋਲ ਵੀਰ ਜੀ, ਪੰਜਾਬੀ ਨੇ ਸਾਰੇ, ਤੇ ਪ੍ਰੋਬਲਮ ਤੇ ਆਉਂਦੀ ਹੈ ਲੇਬਰ ਦੀ ਬਹੁਤ ਜ਼ਿਆਦਾ। ਤੇ
ਇਹ ਲੇਬਰ ਜਿਹੜੀ ਹੈ ਜੇ ਆਪਣੇ ਲੋਕਲ ਹੈ ਤੇ ਕੰਮ ਇਹ ਵਾਲਾ ਕੰਮ ਜਿਹੜਾ ਸਿੱਖਦੇ ਆ ਤੁਹਾਡਾ ਕਰਦੇ ਆ, ਤੇ ਬਾਹਰ ਅੰਦਰ ਵੀ ਜਾਂਦੇ ਹੋਣਗੇ ਮੁੰਡੇ?
ਹਾਂਜੀ ਹਾਂਜੀ, ਬਾਹਰ ਕੈਨੇਡਾ, ਅਮਰੀਕਾ ਤੱਕ ਮੁੰਡੇ ਇੱਥੇ ਸਾਡੇ ਕੋਲ ਕਈ ਕੰਮ ਸਿੱਖ ਗਏ ਨੇ ਤੇ ਵਧੀਆ ਨੇ, ਸਾਡੇ ਪੰਜਾਬੀ ਮੁੰਡੇ ਜ਼ਿਆਦਾ ਪਰਫੈਕਟ ਨੇ ਕੰਮ ਕਰਨ 'ਚ।
ਇਹ ਇਹਦਾ ਕੀ ਫਰਕ ਲੱਗਦਾ? ਹੋਰ ਵੀ ਕੰਮ ਮੁੰਡਿਆਂ ਨੇ ਸਿੱਖਣੇ ਹੁੰਦੇ ਆ, ਤੇ ਕਾਰਾਂ ਵਾਲੇ ਕੰਮ ਦਾ ਤੇ ਬਾਕੀ ਕੰਮਾਂ ਦਾ ਕੀ ਫਰਕ ਹੈ?
ਮਤਲਬ ਮੁੰਡਿਆਂ ਦੀ ਆਪਣੀ ਆਪਣੀ ਚੁਆਇਸ ਹੈ ਜੀ, ਆਪਣੇ ਕੰਮ ਸਿੱਖਣਾ ਚਾਹੀਦਾ ਉਹਨਾਂ ਨੂੰ। ਮੇਰੀ ਤੇ ਕਹਿਣ ਤੇ ਸਾਰਿਆਂ ਨੂੰ ਕੰਮ ਹੱਥੀਂ ਕੋਈ ਸਿੱਖਣਾ ਚਾਹੀਦਾ।
ਗੱਲ ਕਰੀਏ ਤਾਂ ਭਰਾ ਇੱਥੇ ਮਕੈਨਿਕ ਨੇ, ਦੋਨੋਂ ਭਰਾ ਨੇ ਕੰਮ ਕਰਦੇ ਬਹੁਤ ਵਧੀਆ। ਹਾਂਜੀ ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਰਾ ਜੀ, ਜਿਹੜਾ ਕੰਮ ਹੈ ਵਰਕਸ਼ਾਪ ਦਾ, ਇੱਥੇ ਲੇਬਰ ਦੀ ਕਮੀ ਆਉਂਦੀ ਹੈ, ਯੂਪੀ ਬਿਹਾਰ ਦੇ ਲੋਕ ਵੀ ਕਰਦੇ ਆ ਕਿ ਜਾਂ ਸਾਰੇ ਪੰਜਾਬੀ ਮੁੰਡੇ ਆ?
ਨਹੀਂ, ਸਾਰੇ ਪੰਜਾਬੀ, ਸਾਰੇ ਪੰਜਾਬੀ।
ਪਹਿਲਾਂ ਰੌਲਾ ਹੁੰਦਾ ਸੀ ਕਿ ਪੰਜ- ਜਿਹੜੀ ਲੇਬਰ ਆ ਯੂਪੀ ਬਿਹਾਰ ਦੀ ਕਾਮਯਾਬ ਆ, ਪੰਜਾਬ ਦੇ ਮੁੰਡੇ ਕਾਮਯਾਬ ਨਹੀਂ ਆ, ਕ- ਕੰਮ ਨਹੀਂ ਸਿੱਖਦੇ, ਇਦਾਂ ਕੁਝ?
ਨਹੀਂ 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 ਨਹੀਂ, ਪੰਜਾਬ ਦੇ ਮੁੰਡੇ ਬਹੁਤ ਆ ਰਹੇ।
ਬਹੁਤ ਜ਼ਿਆਦਾ ਕੰਮ ਸਿੱਖ ਲੈਂਦੇ ਮੁੰਡੇ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਤੁਹਾਡੀ ਵਰਕਸ਼ਾਪ ਵਿੱਚ ਇਹੋ ਜਿਹੀ ਚੀਜ਼ ਵੇਖਣ ਨੂੰ ਮਿਲੀ ਆ ਕਿ ਲੇਬਰ ਘੱਟ ਜਾਂਦੇ ਆ ਮੁੰਡੇ ਕਾਰੀਗਰ ਜਾਂ ਕੰਮ ਕਰਨ ਵਾਲੇ?
ਨਹੀਂ, ਘਟਦੇ ਆ, ਪਰ ਚਲੋ ਆ ਜਾਂਦੇ ਆ ਟਾਈਮ ਨਾਲ, ਕੰਮ ਸਿੱਖ ਕੇ ਜਾਂਦੇ ਆ। ਥੋੜ੍ਹਾ ਕੰਮ ਕਰਨਾ ਜਦੋਂ ਆ ਜਾਂਦਾ, ਆਪਣੀਆਂ ਵਰਕਸ਼ਾਪਾਂ ਖੋਲ੍ਹਦੇ ਆ ਬਾਅਦ 'ਚ।
ਇਹਦੇ ਵਿੱਚ ਕੁਆਲਿਟੀ ਵੀ ਵੱਧ ਨਜ਼ਰ ਆਉਂਦੀ ਹੋਏਗੀ ਮੁੰਡਿਆਂ ਦੀ, ਕਿ ਜਿਹੜੇ ਮੁੰਡੇ ਆਪਣੇ ਆਪ ਨੂੰ ਪੜ੍ਹਿਆ ਲਿਖਿਆ ਬੰਦਾ ਸੋਚਦਾ ਕਿ ਯਾਰ ਮਿਸਤਰੀ ਪੜ੍ਹਿਆ ਲਿਖਿਆ, ਕਿਉਂਕਿ ਰਾਜ ਮਿਸਤਰੀਆਂ ਨਾਲੋਂ ਕੰਮ ਜਿੱਦਾਂ ਮੁੰਡੇ ਸਿੱਖਦੇ ਆ, ਉਹ ਧੁੱਪ 'ਚ ਕਰਨਾ, ਗਰਮੀ 'ਚ ਕਰਨਾ, ਤੁਹਾਡੇ ਛੱਡਾਂ ਪਈਆਂ।
ਹਾਂਜੀ ਹਾਂਜੀ ਹਾਂ ਹਾਂ ਹਾਂਜੀ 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 ਹਾਂਜੀ। ਮੇਰੇ ਕੋਲ ਹਾਂ, ਨਹੀਂ ਨਹੀਂ, ਇਹ ਤਾਂ ਬਹੁਤ ਵਧੀਆ ਜੀ ਕੰਮ, ਬਹੁਤ ਵਧੀਆ, ਕਰਨਾ ਚਾਹੀਦਾ ਬੱਚਿਆਂ ਨੂੰ ਕੰਮ।
ਇਹ ਜ਼ਰੂਰੀ ਸਿੱਖਣਾ ਚਾਹੀਦਾ ਨਾ।
ਜ਼ਰੂਰੀ ਸਿੱਖਣਾ ਚਾਹੀਦਾ ਜੀ, ਸਿੱਖਣਾ ਚਾਹੀਦਾ।
ਔਰ ਗੱਲ ਕਰੀਏ ਤਾਂ ਭਰਾ ਕਹਿੰਦਾ ਜੀ ਸਾਡੇ ਕੋਲ ਤੀਹ ਤੀਹ ਚਾਲੀ ਚਾਲੀ ਹਜ਼ਾਰ ਤੱਕ ਦੀਆਂ ਵੀ ਕਾਰਾਂ ਮਿਲ ਜਾਂਦੀਆਂ, ਤੇ ਕੋਈ ਇਹਦੇ ਵਿੱਚ ਵਾਕਈ ਸੱਚਾਈ ਆ ਕਿ ਜਾਂ?
ਸੱਚਾਈ ਸੱਚਾਈ, ਸਾਡੇ ਕੋਲ ਬਹੁਤ ਕਾਰਾਂ ਜੀ, ਦਸ ਬਾਰਾਂ ਕਾਰਾਂ ਅਜੇ ਵੀ ਬਾਹਰ ਖੜੀਆਂ।
ਅੱਛਾ, ਜਿੱਥੋਂ ਲੈ ਕੇ ਰੇਂਜ ਜਿਹੜੀ ਆ ਕੋਈ ਵੀ ਵੇਖ ਸਕਦਾ।
ਹਾਂਜੀ ਹਾਂਜੀ ਹਾਂਜੀ
ਔਰ ਇਹ ਗੁਰਦਾਸਪੁਰ ਦਾ ਆਪਣਾ ਫੋਨ ਨੰਬਰ ਬੋਲ ਸਕਦੇ ਹੋ ਜਿਹੜਾ ਕਾਰਾਂ ਨੂੰ ਡੀਲ ਕਰਦਾ, ਖਾਸ ਕਰ ਕੌਣ ਕਰਦਾ ਜੀ?
ਹਾਂਜੀ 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 nine triple eight four eight five four double three.
ਇਹ ਨੰਬਰ ਜਿਹੜਾ ਤੁਹਾਡਾ ਵਾ, ਇਹ ਜੋ ਉੱਤੇ ਲਿਖਿਆ ਗੇਟ ਦੇ ਉੱਤੇ, ਇਹ ਵੀ ਨੰਬਰ ਤੁਹਾਡਾ?
ਹਾਂ, ਮੇਰਾ ਆਪਣਾ ਪਰਸਨਲ ਨੰਬਰ। ਹਾਂ, ਇਹ ਵੀ ਆਪਣਾ ਹੀ ਨੰਬਰ ਹੈ ਜੀ।
ਦੱਸ ਦਈਏ ਕਿ ਆਹ ਵਰਕਸ਼ਾਪ ਹੈ ਗੁਰਦਾਸਪੁਰ ਦੇ ਬਾਈਪਾਸ ਦੇ ਉੱਤੇ, ਨਵੇਂ ਬੱਸ ਸਟੈਂਡ ਦੇ ਕੋਲ। ਜਦੋਂ ਨਵੇਂ ਬੱਸ ਸਟੈਂਡ ਤੋਂ ਤੁਸੀਂ ਲੈਫਟ ਸਾਈਡ ਦੀਨਾ ਨਗਰ ਨੂੰ ਜਾਂਦੇ ਹੋ, ਪਠਾਨਕੋਟ ਨੂੰ ਜਾਂਦੇ ਹੋ, ਤਾਂ ਲੈਫਟ ਸਾਈਡ ਦੇ ਉੱਤੇ ਆ। ਔਰ ਇਹ ਵਰਕਸ਼ਾਪ ਦੇ ਵਿੱਚ ਸਪੈਸ਼ਲੀ ਜੇ ਤੁਸੀਂ ਆਉਂਦੇ ਹੋ ਤਾਂ ਤੁਹਾਨੂੰ ਕਾਰਾਂ ਜਿਹੜੀਆਂ ਉਹ ਕਾਰਾਂ ਹਰ ਤਰ੍ਹਾਂ ਦੀਆਂ ਕਾਰਾਂ ਇੱਥੇ ਵੇਖਣ ਵੇਖਣ ਨੂੰ ਮਿਲਣਗੀਆਂ। ਔਰ ਤੁਹਾਨੂੰ ਪੂਰੀ ਲੋਕੇਸ਼ਨ ਦਿੰਨੇ ਆ, ਪੂਰੇ ਨੰਬਰ ਉੱਤੇ ਡਿਟੇਲ ਵਿੱਚ ਦਵਾਂਗੇ, ਜਿਸ ਦੇ ਨਾਲ ਕਿਸੇ ਨੇ ਵੀ ਕੰਟੈਕਟ ਕਰਨਾ ਹੋਵੇ ਤੇ ਕੰਟੈਕਟ ਕਰਨ ਵਾਸਤੇ ਹਰ ਤਰ੍ਹਾਂ ਦੀ ਕਾਰ ਜਿਹੜੀ ਆ ਤੁਹਾਨੂੰ ਮਿਲ ਸਕਦੀ ਆ। ਔਰ ਵਰਕਸ਼ਾਪ ਦੀ ਗੱਲ ਕਰੀਏ ਕਿ ਪੰਜਾਬੀ ਮੁੰਡੇ ਜਦੋਂ ਇੱਥੇ ਕੰਮਕਾਰ ਕਰਦੇ ਆ ਤਾਂ ਇਸ ਕਾਰੋਬਾਰ ਦੇ ਵਿੱਚ ਮੁੰਡਾ ਜਿਹੜਾ ਜਦੋਂ ਕੰਮ ਕਰਦਾ ਤਾਂ ਵੈਲ ਐਜੂਕੇਟਡ ਜਾਪਦਾ, ਕਿਉਂਕਿ ਹਰ ਪਰਿਵਾਰ ਵਿੱਚ ਜਾਣਾ ਹੁੰਦਾ, ਮਹਿੰਗੀਆਂ ਤੋਂ ਮਹਿੰਗੀਆਂ ਗੱਡੀਆਂ ਆਉਂਦੀਆਂ ਨੇ ਔਰ ਗੱਡੀਆਂ ਦੀ ਪਰਿਭਾਸ਼ਾ ਜਿਹੜੀ ਆ ਉਹ ਵੀ ਕਿਤੇ ਨਾ ਕਿਤੇ ਸਮਝਣੀ ਪੈਂਦੀ ਹੈ, ਤੇ ਜੇ ਥੋੜ੍ਹਾ ਬਹੁਤਾ ਦਿਮਾਗ ਹੈ ਤਾਂ ਫੇਰ ਹੀ ਮੁੰਡੇ ਕੰਮ ਕਰ ਸਕਦੇ ਨੇ। ਯੂਪੀ ਬਿਹਾਰ ਦੇ ਮੁੰਡੇ ਸਾਰੇ ਕੰਮ ਨਹੀਂ ਕਰ ਸਕਦੇ, ਜਿਵੇਂ ਇੱਕ ਰੌਲਾ ਪੰਜਾਬ ਦੇ ਵਿੱਚ ਵੀ ਯੂਪੀ ਵਾਲਿਆਂ ਕੰਮ ਸਾਂਭ ਲਿਆ, ਯੂਪੀ ਵਾਲਿਆਂ ਸਾਂਭ ਲਿਆ। ਨਹੀਂ, ਜਿਹੜਾ ਪੰਜਾਬੀਆਂ ਦੇ ਦਿਮਾਗ ਦਾ ਕੰਮ ਹੈ ਉਹ ਪੰਜਾਬੀਆਂ ਦਾ ਹੀ ਰਹਿਣਾ। ਔਰ ਵਾਕਈ ਪੰਜਾਬੀ ਜਿਹੜੇ ਆ ਕਿਤੇ ਨਾ ਕਿਤੇ ਆ ਟੈਕਨੀਕਲ ਕੰਮਾਂ ਦੇ ਵਿੱਚ ਪੂਰੀਆਂ ਮੱਲਾਂ ਮਾਰਦੇ ਨੇ। ਔਰ ਜੇ ਗੱਲ ਕਰੀਏ ਤਾਂ ਗੁਰਦਾਸਪੁਰ ਦੇ ਵਿੱਚ ਇਹ ਵਰਕਸ਼ਾਪ ਜਦੋਂ ਅਸੀਂ ਸੁਣਿਆ ਕਿ ਚਾਲੀ ਤੀਹ ਪੰਜਾਹ ਹਜ਼ਾਰ ਤੱਕ ਵੀ ਕਾਰਾਂ ਮਿਲ ਜਾਂਦੀਆਂ ਨੇ, ਫਿਰ ਉਹ ਮਿਲਣੀ ਤਾਂ ਛੋਟੀ ਆ, ਪਰ ਲੇਕਿਨ ਕਾਰ ਹੋਵੇਗੀ। ਜ਼ਰੂਰੀ ਨਹੀਂ ਹੈ ਕਿ ਤੁਸੀਂ ਮੋਟਰਸਾਈਕਲ ਲੈ ਲਿਆ, ਸਕੂਟਰੀ ਲੈ ਲਈ ਤੇ ਉਹਦਾ ਮੁਕਾਬਲਾ ਕਾਰ ਨਾ ਕਰੋ, ਨਹੀਂ ਹੁੰਦਾ। ਚਾਰ ਟਾਇਰ ਹੀ ਜਿਹੜੇ ਆ ਬਹੁਤ ਮਹਿੰਗੇ ਆ, ਹਵਾ ਹੋਵੇਗੀ ਤੇ ਚੱਲੇਗੀ। ਹਰ ਤਰ੍ਹਾਂ ਦੀ ਚੀਜ਼ ਭਰਾ ਨੇ ਦਾਅਵਾ ਕੀਤਾ। ਔਰ ਇੱਕ ਵਾਰ ਜ਼ਰੂਰ ਆ ਕੇ ਮੌਕਾ ਵੇਖੋ ਔਰ ਆ ਕੇ ਤੁਸੀਂ ਟਰਾਈ ਕਰ ਸਕਦੇ ਹੋ। ਇਹ ਗੁਰਦਾਸਪੁਰ ਦੇ ਜੋ ਤੁਸੀਂ ਪਠਾਨਕੋਟ ਨੂੰ ਜਾਂਦੇ ਹੋ ਤੇ ਬੱਸ ਸਟੈਂਡ ਦੇ ਕੋਲੋਂ ਲੈਫਟ ਸਾਈਡ ਦੇ ਉੱਤੇ ਇਹ ਵਰਕਸ਼ਾਪ ਹੈ ਔਰ ਇਸ ਗੁਰਦਾਸਪੁਰ ਵਾਲੀ ਵਰਕਸ਼ਾਪ ਦੇ ਵਿੱਚ ਪਹੁੰਚੋ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।